ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਚੜ੍ਹਦੀ ਕਲਾ ਵਿੱਚ ਹੋਣਗੇ। ਤੇ 2-3 ਦਿਨ ਹੋ ਗਏ ਜੀ ਆਪਣਾ ਕੋਈ ਬਲੌਗ ਨਹੀਂ ਆਇਆ ਤੇ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਜੀ। ਬਸ ਮੈਰਿਜ ਦੇ ਕੱਪੜੇ ਆ ਗਏ ਸੀ ਸਿਲਾਈ ਵਾਲੇ ਤੇ ਬਹੁਤ ਜ਼ਿਆਦਾ ਵੀ ਰਸ ਸੀਗਾ ਸਿਲਾਈ ਦੇ ਕੱਪੜਿਆਂ ਦਾ, ਇੰਨਾ ਜ਼ਿਆਦਾ ਸੀਗਾ ਵੀ ਨਹੀਂ ਟਾਈਮ, ਬਿਲਕੁਲ ਟਾਈਮ ਹੀ ਨਹੀਂ ਲੱਗਿਆ ਹੈ ਨਾ। ਨਾ ਹੀ ਉਹਨਾਂ ਕੁੜੀਆਂ ਕੋਲ ਟਾਈਮ ਸੀ, ਨਾ ਹੀ ਮੇਰੇ ਕੋਲ। ਇੱਕ ਗੁੱਡੀ ਨੇ ਵਿਆਹ ਜਾਣਾ ਸੀ ਆਪਦੀ ਭੂਆ ਦੇ ਬੇਟੇ ਦੇ ਤੇ ਇੱਕ ਆਪਣੇ ਇੱਥੇ ਹੀ ਕਿਸੇ ਦੇ ਵਿਆਹ ਸੀਗਾ ਤੇ ਬਸ ਇਸੇ ਕਰਕੇ ਸਿਲਾਈ ਵਾਲੇ ਮੈਰਿਜ ਵਾਲੇ ਕੱਪੜਿਆਂ ਦਾ ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ, ਫਿਰ ਆਪਾਂ ਨੂੰ ਜਲਦੀ ਤਿਆਰ ਕਰਨੇ ਪੈਂਦੇ ਹੁੰਦੇ। ਬਾਕੀ ਸਾਰੇ ਲਾਈਨਿੰਗ ਵਾਲੇ ਸੂਟ ਸੀਗੇ। ਚਲੋ ਜੀ, ਕੁਛ ਦੇ ਤੇ ਆ ਤੇ ਕੁਛ ਅੱਜ ਹਲੇ ਕਰਾਂਗੇ ਰੈਡੀ। ਇੱਕ ਸੂਟ ਹੀ ਤਕਰੀਬਨ ਰਹਿ ਗਿਆ ਜੀ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਕ ਆਪਣੇ ਗੁਰਦੁਆਰਾ ਸਾਹਿਬ ਪਾਠ ਪ੍ਰਕਾਸ਼ ਹੋਇਆ ਹੋਇਆ, ਕੱਲ੍ਹ ਸ਼ਾਮ ਨੂੰ ਆਪਾਂ ਗਏ ਸੀ, ਵਿਚਾਲੜਾ ਦਿਨ ਸੀਗਾ। ਤੇ ਇੱਕ ਪਾਠ ਪ੍ਰਕਾਸ਼ ਕਰਕੇ ਫਿਰ ਹੈ ਨਾ ਉੱਧਰ ਵੀ ਭਾਜੀ ਤੁਹਾਡੇ ਉੱਧਰ ਹੀ ਸੀਗੇ, 2 ਦਿਨ ਹੋ ਗਏ। ਤੇ ਰਾਤ ਵੀ ਅਸੀਂ 8 ਵਜੇ ਘਰੇ ਆਏ ਆਂਗੇ। ਤੇ ਹੁਣ ਵੀ ਸਹਿਜ ਵੀ ਚਲਾ ਗਿਆ ਉੱਧਰ ਮੱਥਾ ਟੇਕਣ ਤੇ ਤੁਹਾਡੇ ਭਾਜੀ ਵੀ ਗਏ ਵੇ ਆ। ਮੈਂ ਬਸ ਇਸ਼ਨਾਨ ਕਰਕੇ ਹਟੀ ਸੀਗੀ ਤੇ ਹੁਣ ਪਾਠ ਕਰਕੇ ਤੇ ਇੱਕ ਅੱਜ ਫਿਰ ਸਹਿਜ ਕਹਿੰਦਾ ਵੀ ਮੈਂ ਮੰਮਾ ਸਕੂਲ ਨਹੀਂ ਜਾਂਦਾ, ਵਾਹਿਗੁਰੂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰਹਿ ਪਾ ਘਰੇ। ਤੇ ਹੁਣ ਫਿਰ ਥੋੜ੍ਹੀ ਬਹੁਤੀ ਹੈ ਨਾ ਕੰਮ ਦੀ ਕਸ ਵੀ ਹੋ ਜਾਂਦੀ ਹੈ, ਇੱਕ ਸਰਦੀ ਕਰਕੇ ਦਿਨ ਛੋਟੇ ਹੋ ਗਏ। ਸੌਰੀ ਜੀ, ਇਸ ਤਰ੍ਹਾਂ ਅੱਗੇ ਨਹੀਂ ਕਰਾਂਗੇ, ਤੁਹਾਨੂੰ ਬਲੌਗ ਡੇਲੀ ਕੰਟੀਨਿਊ ਰੱਖਿਆ ਕਰਾਂਗੇ। ਤੇ ਹੁਣ 7:30 ਹੋ ਗਏ ਆ, ਉਹ ਗੁਰਦੁਆਰੇ ਗਏ ਹੋਏ ਦੋਨੇ ਪਿਓ ਧੀ। ਤੇ ਮੈਂ ਪਾਠ ਕਰਕੇ ਤੇ ਬਸ ਰੋਟੀ ਬਣਾਉਣ ਦੀ ਤਿਆਰੀ ਕਰਦੀ ਹਾਂ, ਫਿਰ ਆਪਾਂ ਜਾਵਾਂਗੇ, ਲੰਗਰ ਬਣਾਵਾਂਗੇ ਗੁਰਦੁਆਰਾ ਸਾਹਿਬ। ਤੇ ਹੁਣ ਮੈਂ ਹਿੰਮਤ ਕਰੀ ਹੁੰਦੀ ਹੁੰਦੀ ਹਾਂ ਜੀ ਵੀ ਮੈਂ ਵੀ ਜਾ ਕੇ ਥੋੜ੍ਹੀ ਬਹੁਤੀ ਸੇਵਾ ਕਰ ਸਕਾਂ। ਹਾਂ, ਚਲੋ ਜਿੰਨੀ ਕੁ ਆਪਣੇ ਕਰਮਾਂ 'ਚ ਲਿਖੀ ਹੋਈ ਹੈ ਨਾ, ਬਾਹਲੀ ਆਪਾਂ ਨਹੀਂ ਕਹਿੰਦੇ ਵੀ ਆਪਾਂ ਕਰ ਲਾਂਗੇ। ਤੇ ਸਾਡੇ ਭਾਜੀ ਫਿਰ ਮੈਨੂੰ ਲੈ ਗਏ ਸੀ ਵੀਲ ਚੇਅਰ 'ਤੇ, ਤੇ ਫਿਰ ਆਪਾਂ ਉੱਥੇ ਉਹ ਪ੍ਰਸ਼ਾਦਿਆਂ ਦੀ ਸੇਵਾ ਕੀਤੀ। ਤੇ ਫਿਰ ਕਾਫੀ ਹਨੇਰਾ ਹੋ ਗਿਆ ਸੀ ਆਉਂਦਿਆਂ ਨੂੰ, ਤੇ ਹੁਣ ਮੈਂ ਵੀ ਬਸ ਜਾਵਾਂਗੇ ਆਪਾਂ ਹੁਣ ਉੱਥੇ। ਤੇ ਬਾਕੀ ਮੈਂ ਸਹਿਜ ਨੂੰ ਕਹੂੰਗੀ ਮੋਬਾਇਲ ਲੈ ਕੇ ਜਾਊਗਾ, ਸਾਰੀ ਵੀਡੀਓ ਬਣਾ ਕੇ ਲਿਆਊਗਾ ਤੇ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਚਲੋ ਫਿਰ ਆਪਾਂ ਪਾਠ ਕਰ ਲਈਏ ਤੇ ਨਾਲੇ ਤੁਹਾਨੂੰ ਮਿਲਦੇ ਆਂ ਜੀ ਫਿਰ। ਆ ਗਿਆ ਮੈਨੂੰ ਲੱਗਦਾ ਸਹਿਜ। ਹਾਂਜੀ। ਹਾਂਜੀ। ਠੀਕ ਹੈ ਜੀ, ਜਾਇਆ ਆਏ। ਤੇ ਪਾਣੀ ਵਾਲੇ ਆ ਗਏ?
ਪਤਾ ਨਹੀਂ। ਨਹੀਂ, ਦਾਲਾਂ ਦੂਲਾਂ ਕੱਟੀ ਜਾਂਦੇ ਆ।
ਸਹਿਜ ਜਾਇਆ ਹੈ ਗੁਰਦੁਆਰਾ ਸਾਹਿਬ।
ਮਟਰ ਪਨੀਰ ਦੀ ਦਾਲ।
ਬੱਚਿਆਂ ਨੂੰ ਇਹ ਮਟਰ ਪਨੀਰ ਦੀ ਸਬਜ਼ੀ ਬਣੂਗੀ। ਤੇ ਚਲੋ ਫਿਰ ਆਪਾਂ ਨਾਲੇ ਤਾਂ ਪਾਠ ਕਰ ਲਈਏ, ਨਾਲੇ ਆਪਾਂ ਸਹਿਜ ਦਾ ਸਿਰ ਬੱਧ ਗਏ ਤੇ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਇਸ ਤਰ੍ਹਾਂ ਇਹਨੂੰ ਸੂਟ ਨਵਾਂ ਲਿਆਤਾ ਜੀ ਇਹ ਵਾਲਾ।
ਨਵਾਂ ਹੀ ਕੈਰੀ ਕੀਤਾ ਸਵੇਰੇ ਸਵੇਰੇ ਨਹਾਉਣ ਸਾਰ, ਮੰਮਾ ਮੈਂ ਨਵਾਂ ਸੂਟ ਪਾ ਲਾਂ? ਮੈਂ ਕਿਹਾ ਭਾਈ ਪਾ ਲਓ, ਲਿਆਉਣੇ ਕਾਹਦੀ ਖਾਤਰ, ਮੈਂ ਪਾਉਣ ਦੀ ਖਾਤਰ ਹੀ ਲਿਆਂਦੇ ਆ। ਸੂਟ ਮੈਂ ਵੀ ਨਵਾਂ ਹੀ ਪਾਇਆ ਜੀ ਅੱਜ, ਸਿਲਾਈ ਕੀਤਾ ਵਾ। ਆਪੇ ਆਪਾਂ ਸਿਲਾਈ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ ਨਾ। ਇਹਦੀਆਂ ਪਾਕਿਸਤਾਨੀ ਬਾਜੂ ਬਣਾਈਆਂ ਸੀਗੀਆਂ ਇਸ ਤਰ੍ਹਾਂ। ਹੈ ਤਾਂ ਕਾਟਨ ਦਾ ਹੀ ਹੈ ਜੀ ਤੇ ਪਰ ਹਲੇ ਪੈ ਜਾਊਗਾ ਹਨਾ ਵਧੀਆ।
ਚੁੰਨੀ ਨਾਲ ਲਾ ਕੇ ਲਾਇਆ?
ਹਾਂ, ਨਹੀਂ, ਇਹ ਪੁੱਤ ਲੱਗਾ ਵਾ ਸੀ ਸਾਈਡ ਤੇ ਬਾਰਡਰ ਜਿਹਾ ਵੀ, ਫਿਰ ਇਸ ਤਰ੍ਹਾਂ ਹੀ ਪੱਟੀ ਧਰ ਲਈ ਸੀਗੀ ਇਹਦੀ ਲਾਹ ਕੇ। ਆਪਾਂ ਗਲੇ ਤੇ ਨਹੀਂ ਕੋਈ ਡਿਜ਼ਾਈਨ ਕੀਤਾ, ਬਾਜੂ ਤੇ ਤੇ ਇੱਥੇ ਕੀਤਾ ਸੀਗਾ ਘੇਰੇ ਤੇ। ਚਲੋ ਕੋਈ ਗੱਲ ਨਹੀਂ ਜੀ, ਮਿਲਦੇ ਆ ਫਿਰ ਤੁਹਾਨੂੰ। ਨਾਲੇ ਤਾਂ ਮੈਂ ਸਹਿਜ ਦਾ ਸਿਰ ਵਾਹ ਦਿਆਂ ਹਨਾ, ਨਾਲੇ ਦਸਤਾਰ ਬੰਨ੍ਹਦੇ ਆ ਤੇ ਨਾਲੇ ਮੈਂ ਪਾਠ ਕਰ ਲਾਂ, ਦੋਨੋਂ ਕੰਮ ਕਰ ਲਾਂ ਮੈਂ। ਫਿਰ ਮਿਲਦੇ ਹਾਂ ਤੁਹਾਨੂੰ। ਸਹਿਜ ਹੋ ਗਿਆ ਜੀ ਰੈਡੀ, ਦਸਤਾਰ ਬੰਨ੍ਹ ਲਈ ਆ। ਸਕੂਲ ਅੱਜ ਗਿਆ ਨੀਗਾ ਤੇ ਹੁਣ ਇਹ ਜਾਂਦਾ ਗੁਰਦੁਆਰੇ, ਗੇੜਾ ਦੇ ਕੇ ਆਉਂਦਾ ਤੇ ਨਾਲੇ ਬਲੌਗ ਬਣਾ ਕੇ ਲਿਆਊਗਾ। ਆਪਾਂ ਹਾਲੇ ਘਰੇ ਆ। ਪੀੜ੍ਹੀ ਰੱਖ ਦੇ ਤੇ ਨਾਲੇ ਬਹੁਤਾ ਦੁੱਧ ਰੱਖ ਫਰਿੱਜ 'ਚ। ਚੱਲ, ਉਹ ਫਰਿੱਜ ਖੋਲ੍ਹ ਕੇ ਤਾਂ ਮਾਂ ਹੀ ਰੱਖ ਦੇ ਚੱਕ ਕੇ।
ਮੈਂ ਯਾਰ ਦੇਖਾਂ ਤਾਂ ਤੁਹਾਨੂੰ ਜਾ ਕੇ ਮੈਂ।
ਨਾ ਡੁੱਲ ਜੂਗਾ, ਨਿੱਕਾ ਦੂ ਹਲੇ।
ਓਏ ਓਏ, ਹਲੇ ਵੀ ਨਿੱਕਾ ਰੱਖਦੇ ਯਾਰ, ਮੈਂ ਬੜਾ
ਜਾਏਗਾ ਨਾ ਗੁਰਦੁਆਰੇ? ਲੈ ਫਿਰ ਜਾਇਆ। ਅੱਜ ਤਾਂ ਧੁੱਪ ਨਿਕਲੀ ਜੀ, ਬਹੁਤ ਸੋਹਣਾ ਦਿਨ ਲੱਗਿਆ। ਆਪਣੇ ਧੋਤੇ ਹੋਏ ਕੱਪੜਿਆਂ ਦਾ ਉਹ ਢੇਰ ਲੱਗਿਆ ਪਿਆ ਜੀ ਦੀਵਾਨ ਤੇ। ਕੀ ਕਰੀਏ, ਕੰਮ ਹੀ ਨਹੀਂ ਪੂਰੇ ਆਉਂਦੇ ਬਾਹਲੇ। ਪਤਾ ਨਹੀਂ ਕਦੋਂ ਮੇਰਾ ਦਿਮਾਗ ਖਰਾਬ ਹਟਿਆ ਹੋਇਆ ਪਿਆ ਕੰਮ ਵੇਖ ਵੇਖ ਕੇ। ਹੁਣ ਦੇਖਣਾ ਜੀ। ਵਾਹ ਵਾਹ ਵਾਹ। ਸਹਿਜ ਤਾਂ ਹੋ ਜਾ ਵੜਿਆ, ਆਪਾਂ ਇੱਥੇ ਹੀ ਖੜ੍ਹੇ ਆਂ। ਹਾਂਜੀ।
ਕੀ ਹਾਲ ਆ ਗੁਰਮੀਤ? ਠੀਕ ਹੈ।
ਹੈਂ? ਕੀ ਨਹੀਂ? ਇੱਕ ਉਹ ਆ ਨਾ, ਇਹ ਖੜਵੰਜੇ ਵਾਲੀ, ਕਿਹੜਾ ਇਹ ਦੂਸਰੀ ਆ।
ਮੇਰੀ ਭੈਣ 205 ਲੈ ਕੇ ਗਈ ਆ ਤੇ ਮੈਂ ਲੈ ਕੇ ਗਿਆ 440।
ਇਹੀ ਤਾਂ ਇੱਥੇ ਪੰਗਾ ਸੁੱਖ ਨਾਲ। ਇਹ ਸਾਫ਼ ਤਾਂ ਹੋਵੇ ਤਾਂ ਫਿਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਖਾ ਲੈ ਹੋਰ, ਇੱਧਰ ਮੇਰੇ ਕੰਨੀ ਧਰ ਦਿਆ ਕਰ, ਮੈਂ ਭਰ ਦਿਆ ਕਰਾਂ।
ਇਹ ਤਾਂ ਰੜੀਆਂ।
ਜਾਗੋ ਅੱਜ ਉਹਨਾਂ ਦੇ। ਹੈਂ? ਹੁਣ ਤਾਂ ਫਿਰ ਥੋੜੇ ਹੀ ਰੋਟੀਆਂ ਵਾਲੇ। ਅਜੇ ਕਿਹੜਾ ਕੋਈ ਆਏ ਆ? ਇੰਨੀਆਂ ਕੁ ਤਾਂ ਆਪ ਪਕਾ ਲਏ।
ਆਇਆ ਸਾਹਿਲ।
ਕੱਲ੍ਹ ਲੈ ਗਿਆ 4000 ਨੂੰ ਉੱਥੇ ਵੱਡਾ ਕੋਟਕਪੂਰਾ।
ਬਸ ਇੱਥੋਂ ਤੱਕ ਹੀ।
ਸੰਗ ਕੀ ਹੈ?
ਹੂੰ?
ਸੰਗ ਕੀ ਹੈ? ਸੰਗ ਨੂੰ ਮਾਰੋ ਗੋਲੀ।
ਸੰਗ ਦੀ ਨੀ ਗੱਲ, ਤਾਇਆ ਲੜੂਗਾ ਆਪਾਂ ਨੂੰ ਬਾਅਦ ਚ।
ਮੈਂ ਵੀ ਅੱਗੇ ਬਹੁਤ ਵਾਰ ਬਣਾਈ ਹੈ, ਮੈਨੂੰ ਤਾਂ ਸੱਤ ਸੰਗ ਆਏ ਨੇ।
ਪਾਸੇ ਹੋ ਜਾ।
ਮੈਂ ਤੇ ਵੀਰਾ ਕੋਲੇ ਵੀ ਉਹਨਾਂ ਦੇ ਕੋਟੀਆਂ
ਹੋਰ।
ਅੱਗੇ ਵਾਲਾ ਕੰਮ
ਵੱਡਾ ਨੰਬਰ ਤੇ ਇੱਥੇ ਆਂਟੀ ਕੋਲ ਵੱਡਾ ਆਣਾ ਹੀ ਸਾਈਜ਼ ਨਾ। ਰਬੜ ਦੇ ਪਾਲੇ ਨਹੀਂ, ਰਬੜ ਦੇ ਇਹ ਰਬੜ ਦੇ ਕਿਹੜੇ?
ਵੇਖ ਲਈ।
ਰਬੜ ਦੇ ਹੁੰਦੇ ਜਿਹੜੇ ਰਬੜ ਦੇ ਤਾਂ ਪਏ ਆ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਵਧੀਆ ਵਧੀਆ ਵਧੀਆ।
ਬੰਦੇ ਵਾਲੇ ਤਾਂ ਨਹੀਂ ਹੋਣਗੇ, ਰਬੜ ਦੇ ਤਾਂ ਪਏ ਆ। ਬੜੂਆਂ ਵਾਲੇ
ਵੇ ਨਾ ਇਹਦੇ ਤਾਂ ਕੋਈ ਲੀਰ ਮਾਰ ਮਾੜੀ ਜੀ।
ਨਹੀਂ ਆ ਤੂੰ
ਇਹ ਤਾਂ ਬੂਟ ਆ ਦੀ ਵੀ ਹੈਗੀ ਕਿ ਨਹੀਂ?
ਨਹੀਂ ਤਾਂ ਲਾ ਹੀ ਦਿੰਦੇ ਆ, ਛੋਟੀ ਕਰ ਦਿੰਦੇ ਆ, ਲੈ ਲਾ।
ਮੰਡੀ ਨਹੀਂ ਜਾਣਾ ਪਊ ਉਹਨੂੰ ਵਰਗਾ ਉਹਦੇ।
ਉਹ ਪਿਆ ਪਾਉਣਾ ਮੇਲੋ, ਉਹ ਫੜਾਈਆਂ, ਉਹ ਪੀਜਿਆ ਜਾ। ਕਮਲਾ, ਆਟਾ ਚੱਕ ਲੈ, ਰੋਟੀਆਂ ਪਾਉਣੀਆਂ ਹੀ ਐ।
ਕੀ ਕਰਨਾ ਲਾ ਲੈਣਾ?
ਹਾਂ, ਫੜਾਈ ਕਰ।
ਗੁੰਨੀ ਆ ਦਗਾਏ ਤਾਂ ਮਸੇ ਹੋ ਗਈ।
ਹਾਂ, ਖੜੀ ਹੋ ਕੇ ਮਾਰ ਕੇ।
ਜੱਗ ਫੜਾ ਪਾਣੀ ਵਾਲਾ ਕੋਈ ਖੋਲਦਾ ਹੀ ਹੈ।
ਆ ਵੀ ਆਟਾ।
ਸੁਖਦੀਪ, ਆ ਕਰੀ ਆ ਮਾਰ। ਇਹਦੇ ਚ ਵੇਖ, ਮੈਨੂੰ ਲੱਗਦਾ ਆਟਾ ਪਿਆ ਹੈ ਇਹਦੇ ਚ।
ਨਹੀਂ ਨਹੀਂ ਬਸ।
ਹੈ ਨਹੀਂ, ਚੱਲ ਕੋਈ ਨੀ, ਗੁੰਨ ਲੈਂਦੇ, ਗੁੰਨ ਲੈਂਦੇ। ਆ ਲੈ, ਮਾਰ ਦੇ ਕਰ ਤਬੀ ਵਧੀਆ ਬਣ ਗਈ। ਆ ਖੁਰਚਣਾ ਲੈ ਲੈ ਜੇ। ਹਾਂ, ਸਾਰਾ ਪੂਜ ਦੇ। ਹਾਏ
ਮੇਰੇ ਹੱਥ ਬਣਾ ਦੀ ਆਂਟੀ।
ਹਾਏ, ਗੁੰਨ ਲੈਂਦੇ ਕਰ ਦੱਬ ਕੇ ਕਿਸਾ ਦੇ।
ਆਂਟੀ, ਮੇਰੇ ਹੱਥ ਬਣਾ।
ਮੈਨੂੰ ਲੌਕ ਹੀ ਨਹੀਂ ਖੋਲਣਾ ਆਉਂਦਾ ਉਹਦਾ।
ਅੱਗ ਵਾਲੀ ਹੋ ਗਈ। ਇੱਧਰ ਰਹੇਗਾ ਮੈਂ।
ਤੇ ਅੱਜ ਮੈਨੂੰ
ਇੱਥੇ ਹੀ ਬਸ ਆ ਹੀ ਹੈਗਾ ਮਾੜਾ ਜਿਹਾ।
ਹੋਰ ਸੋਹਣੀ ਬਣ ਜੂਗੀ। ਇਹਦੇ ਚ ਕਮਲ ਮਾੜਾ ਜਿਹਾ ਘਿਓ ਜਿਹਾ ਸੀਗਾ, ਸਿਰ ਤੇ ਜੇ ਹੈਗਾ ਤਾਂ ਇੱਥੇ ਪਿਆ ਸੀ ਜਿਹੜਾ।
ਹੈ ਨਹੀਂ ਭੈਣੇ, ਉਹ ਤਾਂ ਵਿਹਲੀ ਕਰਤੀ।
ਨਹੀਂ, ਇੱਕ ਪਾਣੀ ਵਾਲੀ ਤੇ ਸੀਗਾ।